ਲਈ ਲੈ ਕੇ ਆਈ ਹਾਂ ਜੀ ਅਠਾਰਾਂ ਬ੍ਰੈਸਟ ਕਮੀਜ਼ ਦੀ ਕਟਿੰਗ। ਮੈਂ ਪ੍ਰੋਪਰ ਸਾਰੇ ਕਮੀਜ਼ ਦੀ ਤੁਹਾਨੂੰ ਕਟਿੰਗ ਦੱਸਾਂਗੀ। ਅਠਾਰਾਂ ਬ੍ਰੈਸਟ ਦੇ ਕਮੀਜ਼ ਦੀਆਂ ਕਾਟਾਂ, ਕਿੰਨਾ ਤੀਰਾ ਰੱਖਣਾ, ਕਿੰਨਾ ਮੋਢਾ ਰੱਖਣਾ, ਠੀਕ ਹੈ ਜੀ। ਕਢਾਈ ਵਾਲਾ ਕਮੀਜ਼ ਹੈ, ਬਾਜੂ ਤੇ ਵੀ ਕਢਾਈ ਹੈ, ਘੇਰੇ ਤੇ ਵੀ ਕਢਾਈ ਹੈ, ਤੇ ਉਸ ਦੇ ਵਿੱਚ ਬਾਜੂ ਦੇ ਵਿੱਚ ਜੋੜ ਆਉਣਗੇ, ਉਹ ਆਪਾਂ ਨੇ ਕਿਵੇਂ ਕਟਿੰਗ ਕਰਨਾ ਹੈ, ਠੀਕ ਹੈ। ਮੈਂ ਸਾਰਾ ਪ੍ਰੋਪਰ ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਦੇਵਾਂਗੀ ਜੀ। ਆਓ ਜੀ ਕਰਦੇ ਹਾਂ ਕਮੀਜ਼ ਦੀ ਕਟਿੰਗ। ਹਾਂਜੀ, ਇਹ ਵਾਲਾ ਆਪਣੇ ਕੋਲ ਕਮੀਜ਼ ਹੈ ਜੀ। ਆਪਾਂ ਇਸ ਦੀ ਕਟਿੰਗ ਪੀਸਾਂ ਦੀ ਕਰ ਚੁੱਕੇ ਹਾਂ। ਇਹ ਦੇਖੋ, ਬਾਂਹ ਵੀ ਆਪਾਂ ਨੇ ਆਲ ਓਵਰ ਸੂਟ ਸੀਗਾ ਤੇ ਬਾਂਹ ਵੀ ਕਟਿੰਗ ਕਰ ਲਈ ਕੱਪੜਾ, ਤੇ ਇਹ ਦੇਖੋ ਆਪਾਂ ਘੇਰੇ ਦੇ ਵੀ ਪੀਸ ਉਤਾਰ ਲਏ ਨੇ, ਠੀਕ ਹੈ। ਲੰਬਾਈ ਦੇ ਲੰਬਾਈ ਤੇ ਘੇਰਾ ਮਿਣਤੀ ਕਰਕੇ ਤੇ ਆਪਾਂ ਪੀਸ ਕਟਿੰਗ ਕਰ ਲਿਆ, ਠੀਕ ਹੈ। ਆਲ ਓਵਰ ਸੂਟ ਸੀਗਾ। ਇਸ ਤੋਂ ਪਹਿਲਾਂ ਮੈਂ ਇਸ ਦੀ ਵੀਡੀਓ ਪਾ ਚੁੱਕੀ ਹਾਂ, ਇਸ ਸੂਟ ਫੁੱਲ ਦੀ ਕਿਵੇਂ ਕਟਿੰਗ ਕੀਤੀ ਆਪਾਂ, ਕਿਵੇਂ ਕਢਾਈ ਵਾਲੇ ਸੂਟ ਦੀ ਘੇਰੇ ਤੇ ਕਢਾਈ ਸੀਗੀ, ਬਾਂਹ ਤੇ ਕਢਾਈ ਸੀਗੀ, ਆਪਾਂ ਪੂਰੇ ਸੂਟ ਦੀ ਕਿਵੇਂ ਕਟਿੰਗ ਕੀਤੀ ਆ ਉਹ ਤੁਸੀਂ ਵੀਡੀਓ ਦੇਖ ਲੈਣਾ। ਉਸ ਤੋਂ ਬਾਅਦ ਉਹਦੇ ਵਿੱਚ ਕਾਟਾਂ ਨਹੀਂ ਦੱਸੀਆਂ ਹੋਈਆਂ, ਕਾਟਾਂ ਦੀ ਵੀਡੀਓ ਮੈਂ ਅਲੱਗ ਤੋਂ ਬਣਾ ਰਹੀ ਹਾਂ, ਤੇ ਤੁਸੀਂ ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਸ ਦੀਆਂ ਕਾਟਾਂ ਦੇਖ ਲੈਣੀਆਂ। ਇਹ ਹੈਗੇ ਜੀ ਅਠਾਰਾਂ ਬ੍ਰੈਸਟ kameez cutting ਕਰਾਂਗੇ ਹੁਣ, ਠੀਕ ਹੈ। ਆਪਾਂ ਨੇ ਕਮੀਜ਼ ਨੂੰ ਅਲੱਗ-ਅਲੱਗ ਪੀਸਾਂ ਨੂੰ ਕੱਟ ਕੇ ਤੇ ਇਹ ਦੇਖੋ ਇਸ ਤਰ੍ਹਾਂ ਵਿਛਾ ਲਿਆ। ਹੁਣ ਲਵਾਂਗੇ ਜੀ ਤੀਰਾ। ਸਭ ਤੋਂ ਪਹਿਲਾਂ ਇਹਨਾਂ ਦਾ ਬੈਨ ਨੈਕ ਰੱਖਾਂਗੇ ਤੇ ਬੈਨ ਨੈਕ ਦਾ ਤੀਰਾ ਆਪਾਂ ਨੇ ਲੈਣਾ ਤੇਰਾਂ ਇੰਚ। ਸਭ ਤੋਂ ਪਹਿਲਾਂ ਥੋੜੀ ਜਿਹੀ ਇੱਥੇ ਫਿਨਿਸ਼ਿੰਗ ਨਾਲ ਕਟਿੰਗ ਕਰਾਂਗੇ, ਠੀਕ ਹੈ। ਲੰਬਾਈ ਆਪਣੇ ਕੋਲ ਬਹੁਤ ਹੈ। ਕਟਿੰਗ ਦੇ ਟਾਈਮ ਆਪਾਂ ਨੇ ਵੱਧ ਰੱਖੀ ਸੀਗੀ ਇੱਕ ਇੰਚ, ਹਾਂ ਸਾਢੇ ਤਰਤਾਲੀ ਤਰਤਾਲੀ ਇੰਚ ਆਪਾਂ ਤਿਆਰ ਰੱਖਣੀ ਹੈ, ਠੀਕ ਹੈ ਜੀ। ਅਠਾਰਾਂ ਬ੍ਰੈਸਟ ਕਮੀਜ਼ ਦੀ ਕਟਿੰਗ, ਬੈਨ ਨੈਕ ਬਣਾਵਾਂਗੇ। ਉਸ ਦਾ ਮੋਢਾ ਆਪਾਂ ਕਿੰਨਾ ਲੈਣਾ ਤੇ ਕਿੰਨੇ ਇੰਚ ਤੇ ਆਪਾਂ ਪਲੇਟ ਪਾਉਣੀ, ਇਹ ਮੈਂ ਸਾਰਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੀ। ਤੇਰਾਂ ਇੰਚ ਆਪਾਂ ਨੇ ਮੋਢਾ ਲਿਆ, ਠੀਕ ਹੈ। ਮੋਢੇ ਦੀ ਡੀਪਨੈਸ ਲੈਣੀ ਹੈ ਆਪਾਂ ਸੱਤ ਇੰਚ, ਠੀਕ ਹੈ। ਡੀਪਨੈਸ ਮਤਲਬ ਇੱਧਰ ਨੂੰ ਹੇਠਾਂ ਨੂੰ। ਇਸੇ ਤਰ੍ਹਾਂ ਤੁਸੀਂ ਸੱਤ ਸੱਤ ਇੰਚ ਤੇ ਕਰਕੇ ਇਧਰੋਂ ਮਿਣਤੀ ਕਰਕੇ ਚੰਗੀ ਤਰ੍ਹਾਂ ਲਾਈਨ ਲਾਉਣੀ ਹੈ, ਠੀਕ ਹੈ। ਇੱਧਰ ਆਪਣਾ ਗਲਾ ਬਣੇਗਾ, ਠੀਕ ਹੈ ਜੀ। ਤੇ ਜਿੱਥੋਂ ਜਿੱਧਰਲੀ ਸਾਈਡ ਆਪਣਾ ਗਲਾ ਬਣੇਗਾ ਉਧਰੋਂ ਤੁਸੀਂ ਇੰਚੀ ਟੇਪ ਰੱਖ ਕੇ ਇੱਥੇ ਆਪਾਂ ਲਿਆ ਸਾਢੇ ਛੇ, ਇੱਥੇ ਵੀ ਸਾਢੇ ਛੇ ਤੇ ਨਿਸ਼ਾਨ ਲਾਉਣਾ ਤੇ ਇੱਕ ਲਾਉਣਾ ਛੇ ਤੇ, ਠੀਕ ਹੈ। ਇਸ ਤਰ੍ਹਾਂ ਤੁਸੀਂ ਪਹਿਲਾਂ ਨਿਸ਼ਾਨਾਂ ਨੂੰ ਮਿਲਾ ਲੈਣਾ। ਸੱਤ ਇੰਚ ਜਿਹੜਾ ਆਪਾਂ ਡਾਊਨ ਲਾਇਆ ਸੀ ਉਸ ਦਾ ਤੁਸੀਂ ਹਾਫ ਕਰ ਲੈਣਾ। ਇੱਥੋਂ ਆਪਾਂ ਨੇ ਇਹ ਵਾਲੀ ਕਾਟ ਜਿਹੜੀ ਇਸ ਤਰ੍ਹਾਂ ਮਿਲਾ ਲੈਣੀ। ਇਹ ਆਪਾਂ ਤਾਂ ਪਾਉਂਦੇ ਹੁੰਦੇ ਆ ਜੇਕਰ ਮੋਢੇ ਵਿੱਚ ਝੋਲ ਆਉਂਦਾ, ਕੱਪੜਾ ਵੱਧਦਾ ਤੇ ਉਹ ਇਹਦੇ ਨਾਲ ਪ੍ਰੋਪਰ ਵਧੀਆ ਫਿਟਿੰਗ ਆ ਜਾਂਦੀ ਹੈ। ਆਪਣੀ ਬ੍ਰੈਸਟ ਹੈਗੀ ਹੈ ਜੀ ਅਠਾਰਾਂ, ਅਠਾਰਾਂ ਦਾ ਹਾਫ ਲਾਵਾਂਗੇ ਨੌ ਇੰਚ, ਠੀਕ ਹੈ। ਇੱਥੋਂ ਤੁਸੀਂ ਹੁਣ ਇਹ ਦੇਖੋ, ਜਿੱਥੇ ਆਪਾਂ ਅੱਧਾ ਇੰਚ ਅੰਦਰ ਵੱਲ ਨੂੰ ਕਾਟ ਪਾਈ ਸੀ ਉੱਥੋਂ ਤੁਸੀਂ ਇੰਚੀ ਟੇਪ ਨੂੰ ਰੱਖ ਕੇ ਇਸ ਤਰ੍ਹਾਂ ਇਹਦਾ ਹਾਫ ਕਰ ਲਓ। ਤੇ ਇੱਥੇ ਹੁਣ ਪਾਵਾਂਗੇ ਫਰੰਟ ਵਾਲੀ ਕਾਟ ਇਸ ਤਰ੍ਹਾਂ। ਇਹ ਹੈਗੀ ਜੀ ਫਰੰਟ ਵਾਲੀ ਕਾਟ, ਜਿੱਥੋਂ ਆਪਾਂ ਨੇ ਹਾਫ ਕੀਤਾ ਸੀਗਾ ਉੱਥੇ ਤੁਸੀਂ ਇਸ ਤਰ੍ਹਾਂ ਤੀਰੇ ਨੂੰ ਸਿੱਧਾ ਮਿਲਾ ਲੈਣਾ। ਇਸ ਤਰ੍ਹਾਂ ਤੁਸੀਂ ਬੈਕ ਕਾਟ ਦੇ ਦੇਣੀ ਹੈ। ਹੁਣ ਲਾਵਾਂਗੇ ਜੀ ਸਾਈਡ ਦੇ ਨਿਸ਼ਾਨ। ਸਾਈਡ ਸਿਲਾਈ ਆਪਾਂ ਕਿੰਨੀ ਰੱਖਣੀ ਹੁੰਦੀ ਆ, ਆਪਾਂ ਇਹਦੀ ਰੱਖਣੀ ਹੈ ਜੀ ਸਾਢੇ ਤੇਰਾਂ, ਚੌਦਾਂ ਇੰਚ ਰੱਖਾਂਗੇ, ਸਾਢੇ ਤੇਰਾਂ ਤਿਆਰ ਹੈ, ਅੱਧਾ ਇੰਚ ਆਪਣੀ ਸਿਲਾਈ ਦੇ ਵਿੱਚ ਚਲੇ ਜਾਏਗਾ, ਠੀਕ ਹੈ। ਤੇ ਕਮਰ ਵੀ ਇਹਨਾਂ ਦੀ ਲਾਵਾਂਗੇ ਸੱਤ ਇੰਚ ਤੇ। ਇਸ ਤਰ੍ਹਾਂ ਤੁਸੀਂ ਲਾਈਨਾਂ ਲਾਈਨਾਂ ਲਾ ਲੈਣੀਆਂ। ਕਮਰ ਹੈਗੀ ਪੰਦਰਾਂ ਇੰਚ, ਪਲੇਟ ਪੈਣਗੇ ਤੇ ਆਪਾਂ ਲਾਵਾਂਗੇ ਇਹਨਾਂ ਦਾ ਸੋਲਾਂ ਇੰਚ ਤੇ ਨਿਸ਼ਾਨ ਇਸ ਤਰ੍ਹਾਂ, ਠੀਕ ਹੈ ਜੀ। ਹਿੱਪ ਹੈਗੀ ਆ ਸਾਢੇ ਸਤਾਰਾਂ ਤੇ ਇਹ ਆਵੇਗਾ ਪੌਣੇ ਨੌ, ਸਾਢੇ ਸਤਾਰਾਂ ਦਾ ਹਾਫ ਆਏਗਾ ਪੌਣੇ ਨੌ। ਇਸ ਤਰ੍ਹਾਂ ਤੁਸੀਂ ਲਾ ਲੈਣਾ। ਹੁਣ ਆਪਾਂ ਇੱਥੋਂ ਬ੍ਰੈਸਟ ਨੂੰ ਮਿਲਾਵਾਂਗੇ ਇਸ ਤਰ੍ਹਾਂ ਤੇ ਹਿੱਪ ਤੋਂ ਤੁਸੀਂ ਇਸ ਤਰ੍ਹਾਂ ਗੁਲਾਈ ਦੇਣੀ ਹੈ, ਥੋੜਾ ਜਿਹਾ ਹਿੱਪ ਤੋਂ ਬਾਹਰ ਦੇਣੀ ਹੈ ਇਸ ਤਰ੍ਹਾਂ, ਠੀਕ ਹੈ ਜੀ। ਇਹਨਾਂ ਦੇ ਪਲੇਟ ਤਿਆਰ ਰੱਖਾਂਗੇ ਗਿਆਰਾਂ ਇੰਚ, ਟੋਟਲ ਆਪਾਂ ਨਿਸ਼ਾਨ ਲਾਵਾਂਗੇ ਸਾਢੇ ਗਿਆਰਾਂ ਇੰਚ। ਅਠਾਰਾਂ ਬ੍ਰੈਸਟ ਵਾਲਿਆਂ ਦੇ ਤਿਆਰ ਪਲੇਟ ਰੱਖੇ ਨੇ, ਸੈਂਟਰ ਰੱਖਿਆ ਸੱਤ ਇੰਚ, ਸੱਤ ਦਾ ਹਾਫ ਸਾਢੇ ਤਿੰਨ, ਸੱਤ ਇੰਚ ਹੀ ਲੰਬਾ ਪਲੇਟ ਪਾਵਾਂਗੇ, ਠੀਕ ਹੈ। ਇਹ ਦੇਖੋ ਜੀ, ਪ੍ਰੋਪਰ ਨਿਸ਼ਾਨ ਆਪਣੇ ਲੱਗ ਗਏ। ਹੁਣ ਕਰਦੇ ਹਾਂ ਕਮੀਜ਼ ਦੀ ਕਟਿੰਗ। ਇੱਧਰ ਘੇਰੇ ਤੋਂ ਵੀ ਨਿਸ਼ਾਨ ਲਾ ਲੈਨੇ। ਪਹਿਲਾਂ ਲੰਬਾਈ ਦੇ ਨਿਸ਼ਾਨ ਲਾ ਲਓ ਸਾਢੇ ਤਰਤਾਲੀ, ਤਰਤਾਲੀ ਇੰਚ ਆਪਾਂ ਨੂੰ ਤਿਆਰ ਚਾਹੀਦੀ ਤੇ ਆਪਾਂ ਸਾਢੇ ਤਰਤਾਲੀ ਤੇ ਲਾਉਣੇ ਆ, ਠੀਕ ਹੈ। ਇਹਨਾਂ ਦਾ ਘੇਰਾ ਹੈਗਾ ਸਤਾਰਾਂ ਇੰਚ, ਹਿੱਪ ਹੈਗੀ ਸੀਗੀ ਸਤਾਰਾਂ, ਘੇਰਾ ਸਤਾਰਾਂ, ਇਸ ਤਰ੍ਹਾਂ ਥੋੜਾ ਜਿਹਾ ਟੇਢਾ ਮਿਲੇਗਾ, ਠੀਕ ਹੈ। ਇਹਦੇ 'ਚ ਪਾਈਪਿੰਗ ਲੱਗੇਗੀ, ਆਪਾਂ ਇਹ ਕੱਪੜਾ ਕਟਿੰਗ ਨਹੀਂ ਕਰਨਾ। ਹੁਣ ਕਰਦੇ ਹਾਂ ਕਮੀਜ਼ ਦੀ ਕਟਿੰਗ। ਇਹ ਦੇਖੋ, ਪਹਿਲਾਂ ਆਪਾਂ ਇਸੇ ਤਰ੍ਹਾਂ ਹੀ ਸਾਰੀਆਂ ਕਾਟਾਂ ਕਟਿੰਗ ਕਰ ਲੈਣੀਆਂ।
ਠੀਕ ਹੈ। ਆਪਾਂ ਆ ਦੇਖੋ ਹੁਣ ਇਸ ਤਰ੍ਹਾਂ ਪੀਸ ਚੱਕ ਲੈਣਾ। ਪਿਛਲੇ ਕਮੀਜ਼ ਨੂੰ ਤੁਸੀਂ ਕੁਛ ਨਹੀਂ ਕਰਨਾ, ਜੇਕਰ ਬੈਨ ਲਾਉਣਾ ਨਾ ਇੱਥੇ ਕੱਟ ਲਾਉਣਾ, ਕੁਛ ਨਹੀਂ ਕਰਨਾ, ਇਹਨੂੰ ਛੇੜਨਾ ਹੀ ਨਹੀਂ, ਬਸ ਐਵੇਂ ਰਹਿਣ ਦੇਣਾ, ਠੀਕ ਹੈ। ਇਸ ਤਰ੍ਹਾਂ ਉੱਪਰਲਾ ਪੀਸ ਚੱਕ ਕੇ ਵੱਖਰਾ ਕਰ ਲਓ ਤੇ ਇਹਦੀ ਫਰੰਟ ਵਾਲੀ ਕਾਟ ਤੁਸੀਂ ਇਸ ਤਰ੍ਹਾਂ ਪਾ ਸਕਦੇ ਹੋ, ਠੀਕ ਹੈ। ਇਹਨੂੰ ਤੁਸੀਂ ਇੱਥੇ ਕੱਟ ਲਾ ਸਕਦੇ ਹੋ, ਇੱਥੇ ਤਾਂ ਆਪਾਂ ਰੈਡੀਮੇਡ ਗਲਾ ਪਾਵਾਂਗੇ, ਅਟੈਚ ਕਰਾਂਗੇ, ਠੀਕ ਹੈ। ਜਦੋਂ ਵੀ ਕਾਟ ਪਾਉਣੀ ਇਸ ਤਰ੍ਹਾਂ ਤੁਸੀਂ ਕਮੀਜ਼ ਦੇ ਕੱਪੜੇ ਨੂੰ ਅਲੱਗ-ਅਲੱਗ ਕਰ ਲੈਣਾ। ਫਰੰਟ ਵਾਲੀ ਕਾਟ ਪਾਉਣ ਲੱਗਿਆ ਥੋੜੀ ਜਿਹੀ ਕਮਰ ਤੇ ਕਾਟ ਦੇਵਾਂਗੇ, ਹਿੱਪ ਤੇ ਵੀ ਛੋਟੇ-ਛੋਟੇ ਕੱਟ ਲਾ ਲਓ, ਕਮਰ ਤੇ ਵੀ ਲਾ ਲਓ, ਠੀਕ ਹੈ ਜੀ। ਇਹ ਹੋ ਗਈ ਅਠਾਰਾਂ ਬ੍ਰੈਸਟ kameez cutting. ਹੁਣ ਕਰਦੇ ਹਾਂ ਇਸ ਦੀ ਬਾਜੂ ਕਟਿੰਗ। ਇਸ ਦੀ ਬਾਜੂ ਦੇਖੋ ਜੀ, ਜਿੰਨਾ ਵੀ ਕਮੀਜ਼ ਨਾਲੋਂ ਕੱਪੜਾ ਬਚਿਆ ਸੀ ਉਸ ਵਿੱਚੋਂ ਹੀ ਬਾਂਹ ਬਣੇਗੀ ਤੇ ਬਾਂਹ ਦੇ ਵਿੱਚ ਆਵੇਗਾ ਜੋੜ। ਕਢਾਈ ਵਾਲੇ 'ਚ ਜੋੜ ਆਉਂਦਾ ਹੀ ਹੁੰਦਾ। ਇਹ ਦੇਖੋ ਤੁਸੀਂ ਕੀ ਕਰਨਾ ਹੈ, ਇਸ ਦਾ ਸੈਂਟਰ ਕਰ ਲੈਣਾ, ਇਹਨਾਂ ਦੋਨਾਂ ਨੂੰ ਹੇਠਾਂ ਉੱਪਰ ਰੱਖ ਲੈਣਾ। ਦੋਨੋਂ ਦੇਖੋ ਕਢਾਈ ਜਿਹੜੀ ਉਹ ਆਪਾਂ ਅੰਦਰ ਕੀਤੀ ਹੈ, ਇਸ ਤਰ੍ਹਾਂ ਖੋਲ ਕੇ ਤੁਹਾਨੂੰ ਦੱਸ ਦਿੰਨੇ ਹਾਂ। ਇਹ ਦੇਖੋ ਕਢਾਈ ਵਾਲੀ ਸਿੱਧੀ ਸਾਈਡ ਜਿਹੜੀ ਉਹ ਅੰਦਰ ਹੈ, ਪੁੱਠੀ ਸਾਈਡ ਬਾਹਰ ਹੈ। ਉੱਪਰਲੀ ਬਾਂਹ ਦੀ ਵੀ ਹੇਠਾਂ ਵਾਲੀ ਦੀ, ਦੋਨਾਂ ਨੂੰ ਆਪਸ ਵਿੱਚ ਮਿਲਾਇਆ, ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ। ਇਹਨੂੰ ਪੈਣਗੇ ਜੋੜ। ਇਹ ਆਪਣੇ ਕੋਲ ਐਕਸਟਰਾ ਕੱਪੜਾ ਹੈ, ਇਹ ਕੱਪੜਾ ਆਪਣੇ ਕੋਲ ਬਚਿਆ ਸੀਗਾ। ਇਸ ਤਰ੍ਹਾਂ ਤੁਸੀਂ ਇਸ ਦੀ ਕਿੰਨੇ ਇੰਚ ਤੁਸੀਂ ਜੋੜ ਪਾਉਣਾ, ਆਪਾਂ ਨੂੰ ਪ੍ਰੋਪਰ ਮੋਢਾ ਜਿਹੜਾ ਅੱਠ ਇੰਚ ਚਾਹੀਦਾ ਇਹਨਾਂ ਦਾ, ਪੌਣੇ ਕੁ ਅੱਠ ਚਾਹੀਦਾ। ਕੱਪੜਾ ਕਟਿੰਗ ਕਰ ਲਿਆ। ਇਹ ਦੇਖੋ ਇਸ ਤਰ੍ਹਾਂ ਆਪਾਂ ਨੇ ਰੱਖ ਲੈਣਾ ਇਹਨੂੰ ਤੇ ਲੰਬਾਈ ਕਟਿੰਗ ਕਰ ਲੈਣੀ। ਹੁਣ ਲਾਉਨੇ ਆ ਜੀ ਕਾਟਾਂ ਦੇ ਨਿਸ਼ਾਨ। ਇੱਥੋਂ ਆਪਾਂ ਨੇ ਲਾਉਣਾ ਹੈ ਜੀ ਢਾਈ ਇੰਚ। ਢਾਈ ਇੰਚ ਦੀ ਇਸ ਤਰ੍ਹਾਂ ਤੁਸੀਂ ਇੱਕ ਲਾਈਨ ਡਰਾ ਕਰ ਲੈਣੀ ਹੈ, ਠੀਕ ਹੈ। ਜੇਕਰ ਤੁਹਾਡਾ ਮੋਢਾ ਅੱਠ ਹੈ, ਇਹਨਾਂ ਦਾ ਹੈਗਾ ਪੌਣੇ ਅੱਠ, ਮਤਲਬ ਅੱਠ ਤੋਂ ਇਹ ਜਿਹੜਾ ਵੱਡਾ ਪੁਆਇੰਟ ਹੈ ਇੱਥੋਂ ਤੱਕ ਘੱਟ ਹੈ ਤੇ ਆਪਾਂ ਨੇ ਲਾਉਣਾ ਸਵਾ ਸੱਤ, ਅੱਧਾ ਇੰਚ ਘੱਟ ਕਰਕੇ ਲਾਉਣਾ ਹੈ, ਠੀਕ ਹੈ। ਤੇ ਇੱਥੋਂ ਜਿੱਥੋਂ ਅੱਧਾ ਇੰਚ ਘੱਟ ਕਰਕੇ ਨਿਸ਼ਾਨ ਲਾਇਆ ਉੱਥੋਂ ਆਪਾਂ ਇਸ ਤਰ੍ਹਾਂ ਗੁਲਾਈ ਦੇ ਦੇਣੀ, ਠੀਕ ਹੈ। ਜੋੜ ਆਪਣੇ ਬਿਲਕੁਲ ਪ੍ਰੋਪਰ ਐਂਡ ਤੇ ਸਲਾਈਆਂ ਤੇ ਹੀ ਆਉਣਗੇ।
ਬਾਂਹ ਅੱਗੋਂ ਆਪਾਂ ਥੋੜੀ ਜਿਹੀ ਖੁੱਲੀ ਰੱਖਣੀ ਹੈ ਜੀ, ਓਪਨ ਛੇ ਇੰਚ, ਤੇ ਇਸ ਨੂੰ ਆਪਾਂ ਇਸ ਤਰ੍ਹਾਂ ਮੋਢੇ ਨਾਲ ਮਿਲਾ ਲੈਣਾ ਹੈ। ਪ੍ਰੋਪਰ ਆਪਣਾ ਜਿਹੜਾ ਜੋੜ ਹੈ ਉਹ ਬਸ ਸਲਾਈਆਂ 'ਚ ਹੀ ਆ ਰਿਹਾ। ਦੇਖੋ, ਜਦੋਂ ਇਹਦੀ ਸਟਿਚਿੰਗ ਹੋ ਗਈ ਉਦੋਂ ਤੁਹਾਨੂੰ ਪ੍ਰੋਪਰ ਪਤਾ ਲੱਗ ਜਾਣਾ, ਠੀਕ ਹੈ। ਤੇ ਇਸ ਦੀ ਕਰਦੇ ਹਾਂ ਕਟਿੰਗ। ਇਹ ਤੁਸੀਂ ਸਾਰੇ ਪੀਸ ਇਕੱਠੇ ਕਟਿੰਗ ਕਰਨੇ ਆ। ਇੱਥੋਂ ਤੁਸੀਂ ਇਸ ਨੂੰ ਫੋਲਡਿੰਗ ਕਰ ਲਓ ਤੇ ਇੰਨਾ ਇੰਨਾ ਤੁਸੀਂ ਮਾਰਜਨ ਇੱਕ ਤੋਂ ਡੇਢ ਇੰਚ ਵਿੱਚ ਦੇਣਾ। ਫਿਰ ਆਪਾਂ ਨੇ ਬਾਂਹ ਦੇ ਕੱਪੜਾ ਬਾਕੀ ਜਿੰਨਾ ਵੀ ਬਚਦਾ ਕਟਿੰਗ ਕਰ ਦੇਣਾ, ਠੀਕ ਹੈ ਜੀ। ਇਹ ਦੇਖੋ, ਆਪਣਾ ਦੋ ਇੰਚ ਦਾ ਜੋੜ ਪੈ ਗਿਆ, ਠੀਕ ਹੈ, ਦੋ ਇੰਚ ਪੂਰਾ ਜੋੜ ਪੈ ਗਿਆ। ਇਹਦੇ ਵਿੱਚੋਂ ਅੱਧਾ ਅੱਧਾ ਇੰਚ ਆਪਣਾ ਸਲਾਈਆਂ 'ਚ ਚੱਲ ਜਾਣਾ, ਬਾਕੀ ਆਪਣਾ ਸਾਰਾ ਜਿਹੜਾ ਮਾਰਜਨ ਹੋ ਜਾਣਾ। ਹੁਣ ਆਪਾਂ ਨੇ ਪਾਉਣੀ ਹੈ ਫਰੰਟ ਵਾਲੀ ਕਾਟ। ਜੇਕਰ ਕੋਸ਼ਿਸ਼ ਕਰੋ ਕਿ ਜੋੜ ਪਾ ਕੇ ਤੁਸੀਂ ਫੇਰ ਕਾਟ ਪਾ ਲਓ, ਠੀਕ ਹੈ, ਉਹ ਵਧੀਆ ਰਹੇਗਾ ਤੁਹਾਨੂੰ। ਇਸ ਤਰ੍ਹਾਂ ਤੁਸੀਂ ਕੀ ਕਰਨਾ ਹੈ, ਇਹ ਦੇਖੋ, ਪਹਿਲਾਂ ਨਿਸ਼ਾਨ ਲਾਉਣੇ ਦੱਸ ਦਿੰਨੇ ਆ। ਜਿੱਥੋਂ ਆਪਾਂ ਮੋਢਾ ਲਾਇਆ ਸੀ, ਇਸ ਤਰ੍ਹਾਂ ਆਪਣਾ ਇੰਚੀ ਟੇਪ ਦੇਖੋ ਰੱਖ ਲਿਆ ਤੇ ਇਹਦਾ ਹਾਫ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਇੱਕ ਇੰਚ ਦਾ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਤੇ ਇੱਧਰ ਨੂੰ ਗੁਲਾਈ ਦੇ ਦੇਣੀ ਹੈ ਇਸ ਤਰ੍ਹਾਂ। ਤੁਸੀਂ ਹੁਣ ਕੀ ਕਰਨਾ ਹੈ, ਇੱਥੋਂ ਦੋ ਪੀਸ ਉੱਪਰਲੇ ਚੱਕਣੇ ਆ। ਜੋੜ ਤਾਂ ਆਪਣਾ ਦੋਵਾਂ ਪਾਸੇ ਆਵੇਗਾ, ਅੱਗੇ ਪਿੱਛੇ ਚਾਰ ਜੋੜ ਪੈਣਗੇ ਜੀ, ਇੱਕ ਬਾਂਹ ਦੇ ਵਿੱਚ ਦੋ ਜੋੜ ਆਉਣਗੇ, ਠੀਕ ਹੈ। ਆਪਾਂ ਨੇ ਹੁਣ ਕਟਿੰਗ ਕਰਨੀ, ਇਹਨਾਂ ਦੀ ਕਟਿੰਗ ਕਰਨੀ ਥੋੜੀ ਜਿਹੀ ਮੁਸ਼ਕਲ ਹੋ ਜਾਂਦੀ ਹੈ, ਬਟ ਕਰਕੇ ਦੱਸਾਂਗੇ ਤੁਹਾਨੂੰ। ਇਹ ਦੇਖੋ, ਤੁਸੀਂ ਕੀ ਕਰਨਾ, ਬਾਂਹ ਨੂੰ ਖੋਲ ਲੈਣਾ, ਇਹਨੂੰ ਖੋਲ ਲਓ ਇਸ ਤਰ੍ਹਾਂ। ਇਹ ਦੇਖੋ, ਖੋਲ ਲਿਆ। ਦੋ ਜੋੜ ਆਪਣੇ ਇੱਧਰ ਆਉਣਗੇ, ਆਹ ਦੇਖੋ, ਠੀਕ ਹੈ, ਤੇ ਦੋ ਹੀ ਜੋੜ ਆਪਣੇ ਇੱਧਰ ਆਉਣਗੇ। ਆ ਤੁਸੀਂ ਦੇਖ ਰਹੇ ਹੋ, ਵਧੀਆ ਦਿਖ ਰਿਹਾ ਤੁਹਾਨੂੰ ਨਾ, ਠੀਕ ਹੈ। ਆ ਦੇਖੋ, ਹੁਣ ਇੱਧਰ ਆਪਾਂ ਨਿਸ਼ਾਨ ਲਾਇਆ ਜਿੱਧਰ, ਇੱਧਰ ਆਪਾਂ ਨੇ ਫਰੰਟ ਵਾਲੀ ਕਾਟ ਦੇ ਦੇਣੀ ਹੈ। ਜੇਕਰ ਤੁਹਾਡੀਆਂ ਬਾਹਾਂ ਦਾ ਕੱਪੜਾ ਇਸੇ ਤਰ੍ਹਾਂ ਜੁੜਿਆ ਹੋਇਆ, ਕਢਾਈ ਦੇ ਨਾਲ ਸਿੱਧੀ ਸਾਈਡ ਕਢਾਈ ਮੈਚ ਹੋਈ ਹੈ, ਤੇ ਪ੍ਰੋਪਰ ਤੁਹਾਡੀ ਕਾਟ ਬਿਲਕੁਲ ਸਹੀ ਆਏਗੀ। ਜੇਕਰ ਤੁਹਾਡੀ ਇੱਕ ਬਾਂਹ ਸਿੱਧੀ ਜੁੜੀ ਹੋਈ ਹੈ, ਇੱਕ ਪੁੱਠੀ ਜੁੜੀ ਹੋਈ ਹੈ, ਤੇ ਕਾਟਾਂ ਤੁਹਾਡੀਆਂ ਦੋਵੇਂ ਇੱਕ ਬਾਂਹ ਨੂੰ ਪੈ ਜਾਣਗੀਆਂ, ਠੀਕ ਆ।
ਇਹ ਆਪਣੀ ਹੋ ਗਈ ਜੀ ਕਮੀਜ਼ ਦੀ ਕਟਿੰਗ, ਬਾਜੂ ਦੀ ਕਟਿੰਗ, ਕਿਵੇਂ ਆਪਾਂ ਨੇ ਜੋੜ ਕਟਿੰਗ ਕੀਤਾ, ਕਿਵੇਂ ਅਠਾਰਾਂ ਬ੍ਰੈਸਟ ਦੀਆਂ ਕਾਟਾਂ ਤੁਹਾਨੂੰ ਸਾਰੀਆਂ ਦੱਸੀਆਂ। ਮੋਢਾ ਕਿੰਨਾ ਰੱਖਣਾ ਸੀਗਾ, ਤੀਰਾ ਕਿੰਨਾ ਰੱਖਿਆ, ਆਪਾਂ ਬੈਨ ਲਾਉਣਾ ਇਸ ਨਾਪ ਨੂੰ, ਠੀਕ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜੁਆਇਨ ਕਰ ਲਿਓ। ਓਕੇ ਜੀ, ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ, ਨਵੇਂ ਟੌਪਿਕ ਦੇ ਨਾਲ। ਓਕੇ ਜੀ, ਧੰਨਵਾਦ, ਬਾਏ ਬਾਏ।